ਕਿਉਂਕਿ ਲੋਕਾਂ ਨੇ ਤਾਂ ਸਿਰਫ ਉਹ ਵੀਡੀਓ ਦੇਖੀ ਹੈਗੀ ਆ, ਉਸ ਦੇ ਵਿਚਕਾਰ ਤੁਹਾਨੂੰ ਬਹੁਤ ਸਾਰੇ ਕਮੈਂਟਸ ਮਿਲੇ ਹੋਣਗੇ।
ਮਤਲਬ ਇੰਨਾ ਦੁੱਖ ਲੱਗਾ ਕਿ ਉਹਨਾਂ ਨੇ ਸਿਰਫ ਇੱਕ ਸਾਈਡ ਦੀ ਉਹ ਹਾਫ ਕਲਿੱਪਿੰਗ ਦੇਖ ਕੇ ਹੀ ਆਪਣਾ ਜੱਜਮੈਂਟ ਜਿਹੜੇ ਆ ਲੋਕਾਂ ਨੇ ਦਿੱਤੇ ਆ।
मैनर्स है आपके?
ਫੀਸ ਨਹੀਂ ਦਿੰਦੇ। ਅਸੀਂ ਉਹਨਾਂ ਨੂੰ ਨਾਰਮਲ ਰਿਮਾਈਂਡਰ ਦਿੱਤਾ ਕਿ ਤੁਸੀਂ ਰਿਮਾਈਂਡਰ ਹੈ, ਤੁਸੀਂ ਮੇਨ ਸਕੂਲ ਜਾ ਕੇ ਆਪਣੀ ਗੱਲ ਕਰ ਲਓ। ਤੇ ਉਹਨਾਂ ਨੇ ਫਿਰ ਸਾਡੇ ਨਾਲ ਜਿੱਦਾਂ ਆਪਣੀ ਉਹਨਾਂ ਨੇ ਬਦਤਮੀਜ਼ ਕੀਤੀ।
You shut up! You shut up! You
ਤੇ ਬਸ ਉਹ ਬੱਚਾ ਰੋਣ ਲੱਗ ਪਿਆ ਮੈਮ। ਉਸ ਟਾਈਮ ਤੇ ਹੋਰ ਬੱਚੇ ਵੀ ਰੋਂਦੇ ਸੀਗੇ ਜਿਹੜੇ ਛੱਡਣ ਆਏ ਮਾਰਨਿੰਗ ਤੇ। ਤੇ ਟੀਚਰ ਨੇ ਬਸ ਉਹਨਾਂ ਨੂੰ ਕਿਹਾ ਕਿ ਤੁਸੀਂ ਬੱਚਾ ਲੈ ਲਓ, ਬੱਚਾ ਰੋ ਰਿਹਾ। ਉਹ ਕਹਿੰਦੇ ਤੁਸੀਂ ਡਰੋਪ ਕਰੋ। ਤੇ ਇਹ ਸਾਡਾ ਮਤਲਬ ਮਾਰਨਿੰਗ ਕੰਮ ਹੀ ਹੈ ਕਿ ਛੋਟੇ ਛੋਟੇ ਬੱਚੇ ਆ, ਰੋ ਕੇ ਵੀ ਆਉਂਦੇ ਆ ਜਾਂ ਕੁਛ ਵੀ ਹੈ, ਤਾਂ ਅਸੀਂ ਉਹਨਾਂ ਨੂੰ ਲੈਣਾ, ਪਿਕ ਡਰੋਪ ਕਰਨਾ। ਆਂਟੀ ਬੈਗ ਲੈ ਕੇ ਨਾਲ ਗਏ। ਉਹਨਾਂ ਨੇ ਬੱਚਾ ਗੇਟ 'ਤੇ ਆ, ਉਹ ਕਹਿੰਦੇ ਕਿ ਮੈਂ ਚਲੀ ਗਈ ਸੀ। ਉਹ ਸਾਹਮਣੇ ਉੱਥੇ ਹੀ ਖੜ੍ਹੇ ਸੀਗੇ। ਉਹਨਾਂ ਨੇ ਫੋਨ ਕੱਢ ਲਿਆ, ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਪਏ।
कोर्ट में जाएंगे हम, ठीक है? I will challenge in court. Okay? Shut up! Shut up! Shut up!
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਜ਼ੁਬਾਨ। ਹੁਸ਼ਿਆਰਪੁਰ ਦੇ ਮਹਿਲਪੁਰ ਦੇ ਇੱਕ ਛੋਟੇ ਜਿਹੇ ਸਕੂਲ ਦੀ ਇੱਕ ਵੀਡੀਓ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਹੈ ਤੇ ਕਮਿਸ਼ਨ ਨੇ ਇਸ ਦੇ ਉੱਤੇ ਸਖਤ ਸੰਗਿਆਨ ਲਿਆ। ਸਭ ਤੋਂ ਵੱਡੀ ਗੱਲ ਹੈ ਕਿ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿਚਕਾਰ ਇੰਜ ਪ੍ਰਤੀਤ ਹੋ ਰਿਹਾ ਹੈ ਕਿ ਬੱਚੀ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਤੇ ਉੱਥੇ ਜੇ ਹੈ ਪੇਰੈਂਟਸ ਦੀ ਕਹਾ ਸੁਣੀ ਹੋ ਜਾਂਦੀ ਹੈ ਤੇ ਕਹਾ ਸੁਣੀ ਦੀ ਜੋ ਵੀਡੀਓ ਹੈ ਉਹ ਕਾਫੀ ਵਾਇਰਲ ਹੁੰਦੇ। ਮੈਮ ਮੇਰੇ ਨਾਲ ਮੌਜੂਦ ਹੈ। ਮੈਮ, ਤੁਹਾਡਾ ਨਾਮ ਕੀ ਹੈ?
ਕਵਿਤਾ ਸ਼ਰਮਾ।
ਕਵਿਤਾ ਜੀ, ਮੈਮ, ਜੋ ਤੁਹਾਡਾ ਐਗਰੈਸ਼ਨ ਉਸ ਵੀਡੀਓ ਦੇ ਵਿਚਕਾਰ ਨਜ਼ਰ ਆਇਆ, ਕਿਉਂਕਿ ਲੋਕਾਂ ਨੇ ਤਾਂ ਸਿਰਫ ਉਹ ਵੀਡੀਓ ਦੇਖੀ ਹੈਗੀ ਹੈ, ਉਸ ਦੇ ਵਿਚਕਾਰ ਤੁਹਾਨੂੰ ਬਹੁਤ ਸਾਰੇ ਕਮੈਂਟਸ ਮਿਲੇ ਹੋਣਗੇ, ਕਿਉਂਕਿ ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਨੂੰ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਤਾਂ ਕਿੰਨਾ ਕੁ ਆਹਤ ਹੋਏ, ਕਿਉਂਕਿ ਦੂਜੇ ਪਾਸੇ ਦੀ ਸਟੋਰੀ ਕੀ ਸੀ?
Ma'am, being a lady, being a teacher, ਮੈਂ ਬਹੁਤ ਜ਼ਿਆਦਾ ਮਤਲਬ ਇਸ ਚੀਜ਼ ਨਾਲ ਮੈਂ ਡਿਸਅਪੁਆਇੰਟ ਹੋਈ। ਇਤਨੇ ਗੰਦੇ ਗੰਦੇ ਕਮੈਂਟਸ, ਮੈਂਟਲ ਟਰੋਮਾ ਉਹ ਅਲੱਗ ਹੋਇਆ, ਮਤਲਬ ਪੜ੍ਹ ਵੀ ਨਹੀਂ ਹੋ ਰਹੇ ਸੀਗੇ ਮੈਮ। ਮਤਲਬ ਇੰਨਾ ਦੁੱਖ ਲੱਗਾ ਕਿ ਉਹਨਾਂ ਨੇ ਸਿਰਫ ਇੱਕ ਸਾਈਡ ਦੀ ਉਹ ਹਾਫ ਕਲਿੱਪਿੰਗ ਦੇਖ ਕੇ ਹੀ ਆਪਣਾ ਜੱਜਮੈਂਟ ਜਿਹੜੇ ਆ ਲੋਕਾਂ ਨੇ ਦਿੱਤੇ ਆ। ਜੀ ਮੈਮ।
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜੋ ਫੁਟੇਜ ਬਣਾਈ ਗਈ ਹੈ, ਕਿਉਂਕਿ ਲੋਕਾਂ ਨੂੰ ਇਹ ਪ੍ਰਤੀਤ ਹੋਇਆ ਕਿ ਤੁਸੀਂ ਬੱਚੇ ਨੂੰ ਸਕੂਲ ਤੋਂ ਬਾਹਰ ਕੱਢਤਾ। ਕਿਤਨੇ ਚਿਰ ਦੀ ਫੀਸ ਜੇ ਸੀ ਡਿਪੋਜ਼ਿਟ ਨਹੀਂ ਕਰਾਈ ਗਈ ਸੀ? ਕਿੰਨੀ ਵਾਰ ਤੁਸੀਂ, ਆਪਾਂ ਕਹਿੰਦੇ ਨਾ ਇੱਕ ਅਲਾਰਮ ਮੈਸੇਜ ਦਿੰਦੇ, ਉਹ ਕਿੰਨੀ ਦਿੱਤਾ ਸੀ?
ਮੈਮ, ਕਾਫੀ ਵਾਰ ਉਹਨਾਂ ਨੂੰ ਜੋ ਇਹ ਕਲਾਸ ਟੀਚਰ ਹੈ, ਬਾਕੀ ਅਕਾਊਂਟਸ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਾਫੀ ਵਾਰ ਜਿਹੜਾ ਫੀਸ ਦਾ ਮੈਸੇਜ ਗਿਆ ਸੀਗਾ। ਤੇ ਉਹ ਜਿਹੜੀ ਉਹਨਾਂ ਦੀ ਵੀ ਪ੍ਰੋਬਲਮ ਜਿਹੜੀ ਸੀਗੀ, ਉਹਨਾਂ ਨੂੰ ਕਹਿੰਦੇ ਕਿ ਜਿੱਦਾਂ ਫੀਸ ਦਾ ਕਿ ਮੈਨੂੰ ਜ਼ਿਆਦਾ ਆਈ ਹੈ ਕੁਛ ਵੀ, ਉਹ ਵੀ ਉਹਨਾਂ ਨੇ ਸਟਾਫ ਨੇ ਜਿਹੜੇ ਅਕਾਊਂਟਸ, ਇਹ ਸਾਰਾ ਕੁਛ ਅਕਾਊਂਟਸ ਡਿਪਾਰਟਮੈਂਟ ਡੀਲ ਕਰਦਾ ਹੈ, ਉਹਨਾਂ ਨੇ ਆਪਣੀ ਠੀਕ ਕਰਕੇ ਉਹਨਾਂ ਨੂੰ ਸਾਰਾ ਰਿਮਾਈਂਡਰ ਦੇ ਦਿੱਤਾ ਸੀਗਾ।
ਅਤੇ ਅਸੀਂ ਉਹਨਾਂ ਨੂੰ ਇੱਕ ਦੋ ਵਾਰ ਰਿਮਾਈਂਡਰ ਦਿੱਤਾ ਜਿੱਦਾਂ ਫੀਸ ਦਾ ਕਿ ਮੈਮ, ਜਿਹੜੀ ਹੈ ਤੁਹਾਡੀ 8 ਮੰਥ ਦੀ ਫੀਸ ਪੈਂਡਿੰਗ ਹੈ, ਤਾਂ ਤੁਸੀਂ ਜਿਹੜੇ ਹੈਗੇ ਆ ਫੀਸ ਨੂੰ ਡਿਪੋਜ਼ਿਟ ਕਰਵਾ ਦਿਓ। ਬਸ ਉਹ ਜਿਹੜੀ ਵੀਡੀਓਜ਼ ਕੀਤੀਆਂ ਆ ਉਹਨਾਂ ਨੇ
ਪਰ ਇੱਕ ਰੀਜ਼ਨ ਹੁੰਦਾ ਕਿ ਆਪਾਂ ਜਦ ਤੱਕ ਕਹਿੰਦੇ ਨੇ ਮਹੀਨਾ ਹੋ ਜਾਏ, 2 ਮਹੀਨਾ ਹੋ ਜਾਏ, ਅਮੂਮਨ ਸਾਰੇ ਡਿਪੋਜ਼ਿਟ ਕਰਾ ਦਿੰਦੇ, ਪਰ 8 ਮਹੀਨੇ ਦਾ ਸਮਾਂ ਕਾਫੀ ਲੰਬਾ ਸਮਾਂ ਹੈ ਤੇ ਰੀਜ਼ਨ ਕੀ ਦਿੰਦੇ ਸੀ ਕਿ ਇਹ ਕਿਉਂ ਨਹੀਂ ਡਿਪੋਜ਼ਿਟ ਕਰਾ ਸਕੇ?
ਮੈਮ, ਪਹਿਲੇ ਤੋਂ ਸਟਾਰਟਿੰਗ 'ਚ ਤਾਂ ਜਿੱਦਾਂ 3-4 ਮੰਥ ਐਡਮਿਸ਼ਨ ਅਪ੍ਰੈਲ 'ਚ ਹੋਈ ਸੀਗੀ, ਨਿਕਲ ਗਏ ਆ। ਇਹਨਾਂ ਨੇ ਮੇਬੀ ਜੂਨ ਜੁਲਾਈ 'ਚ ਫਿਰ ਦੁਬਾਰਾ ਦਿੱਤਾ ਹੈ, ਮੈਡਮ ਨੇ ਦਿੱਤਾ ਹੈ, ਤਾਂ ਉਹ ਕਹਿੰਦੇ ਕਿ ਇਹ ਸਾਡੀ ਫੀਸ ਇੱਦਾਂ ਨਹੀਂ ਬਣ ਸਕਦੀ, ਤੁਸੀਂ ਹਿਸਾਬ ਦਿਓ। ਮੈਮ ਨੇ ਕਿਹਾ ਕਿ ਤੁਸੀਂ ਜਾ ਕੇ ਅਕਾਊਂਟਸ ਡਿਪਾਰਟਮੈਂਟ ਦੇ ਨਾਲ ਗੱਲ ਕਰ ਲਓ, ਕਿ ਜਿੱਦਾਂ ਉਹਨਾਂ ਨੂੰ ਪਤਾ ਹੀ ਹੈ ਕਿ 2900 ਰੁਪਇਆ ਮਹੀਨੇ ਦੀ ਫੀਸ ਹੈ, ਤਾਂ ਨੋਰਮਲੀ ਅਗਰ ਤੁਹਾਨੂੰ ਕੋਈ ਪ੍ਰੋਬਲਮ ਵੀ ਲੱਗ ਰਹੀ ਹੈ ਤਾਂ ਉਹਦੇ ਨਾਲ ਮਲਟੀਪਲਾਈ ਕਰਕੇ ਤਾਂ ਮੈਮ ਆਪਣੇ ਆਪ ਨੂੰ ਪਤਾ ਚੱਲ ਜਾਂਦਾ ਕਿ 8 ਮੰਥ 'ਤੇ ਸਾਡੇ ਇੰਨੇ ਬਣਦੇ ਆ। ਕੋਈ ਜ਼ਿਆਦਾ ਉਹ ਨਹੀਂ ਹੈਗੀ, ਸਾਡੇ ਕੋਲ ਡਿਪੋਜ਼ਿਟ ਨਹੀਂ ਹੁੰਦੀ, ਬੈਂਕ ਦੇ ਥਰੂ ਹੁੰਦੀ ਹੈ, ਐਪ ਦੇ ਥਰੂ ਹੁੰਦੀ ਹੈ, ਜਾਂ ਉਹ ਮੇਨ ਸਕੂਲ ਜਾ ਕੇ ਗੱਲ ਕਰ ਸਕਦੇ ਸੀ। ਅਸੀਂ ਤਾਂ ਉਹਨਾਂ ਨੂੰ ਇੱਕ ਰਿਮਾਈਂਡਰ ਜਿਹੜਾ ਸਾਨੂੰ ਆਇਆ ਕਿ ਜਿੱਦਾਂ ਸਾਰਿਆਂ ਨੂੰ ਅਸੀਂ ਦਿੰਦੇ ਹੀ ਆ ਜਿਹੜੇ ਫੀਸ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਇੱਕ ਨੋਰਮਲ ਰਿਮਾਈਂਡਰ ਦਿੱਤਾ ਕਿ ਤੁਸੀਂ ਰਿਮਾਈਂਡਰ ਹੈ, ਤੁਸੀਂ ਮੇਨ ਸਕੂਲ ਜਾ ਕੇ ਆਪਣੀ ਗੱਲ ਕਰ ਲਓ। ਅਤੇ ਉਹਨਾਂ ਨੇ ਫਿਰ ਸਾਡੇ ਨਾਲ ਜਿੱਦਾਂ ਆਪਣੀ ਉਹਨਾਂ ਨੇ ਬਦਤਮੀਜ਼ੀ ਕੀਤੀ, ਤੇਰਾ ਸਕੂਲ ਹੈ, ਤੂੰ ਤੜਕ, ਫਿਰ ਮੇਰੇ ਕਰੈਕਟਰ 'ਤੇ, ਮੇਰੀ ਬੋਡੀ ਸ਼ੇਮਿੰਗ 'ਤੇ, ਤੂੰ ਮੋਟੀ, ਤੇਰਾ ਦਿਮਾਗ ਮੋਟਾ, ਇੱਦਾਂ ਕਰਕੇ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਅਤੇ ਬਸ ਉਹ ਬੱਚਾ ਰੋਣ ਲੱਗ ਪਿਆ ਮੈਮ ਉਸ ਟਾਈਮ 'ਤੇ। ਹੋਰ ਬੱਚੇ ਵੀ ਰੋਂਦੇ ਸੀਗੇ ਜਿਹੜੇ ਛੱਡਣ ਆਏ ਮੋਰਨਿੰਗ 'ਤੇ। ਅਤੇ ਟੀਚਰ ਨੇ ਬਸ ਉਹਨਾਂ ਨੂੰ ਕਿਹਾ ਕਿ ਤੁਸੀਂ ਬੱਚਾ ਲੈ ਲਓ, ਬੱਚਾ ਰੋ ਰਿਹਾ। ਉਹ ਕਹਿੰਦੇ ਤੁਸੀਂ ਡਰੋਪ ਕਰੋ ਗੇਟ 'ਤੇ। ਉਹ ਚਲੇ ਗਏ ਆ। ਉਹ ਪਿੱਛੇ ਉਹਨਾਂ ਦੇ ਨਾਲ ਹੀ ਟੀਚਰ, ਜਿੱਦਾਂ ਨੋਰਮਲ ਸਾਡੇ ਅਸੀਂ ਲੈ ਕੇ ਜਾਂਦੇ ਆ ਬੱਚੇ, ਅਸੀਂ ਛੱਡਣ ਜਾਂਦੇ ਆ ਬੱਚਿਆਂ ਨੂੰ, ਅਤੇ ਇਹ ਸਾਡਾ ਮਤਲਬ ਮੋਰਨਿੰਗ ਕੰਮ ਹੀ ਹੈ ਕਿ ਛੋਟੇ ਛੋਟੇ ਬੱਚੇ ਆ, ਰੋ ਕੇ ਵੀ ਆਉਂਦੇ ਆ ਜਾਂ ਕੁਛ ਵੀ ਹੈ, ਤਾਂ ਅਸੀਂ ਉਹਨਾਂ ਨੂੰ ਲੈਣਾ, ਪਿਕ ਡਰੋਪ ਕਰਨਾ। ਉਹ ਜਿੱਦਾਂ ਹੀ ਮੈਡਮ ਛੱਡਣ ਗਏ ਆ ਬੱਚੇ ਨੂੰ, ਆਂਟੀ ਬੈਗ ਲੈ ਕੇ ਨਾਲ ਗਏ। ਉਹਨਾਂ ਨੇ ਬੱਚਾ ਗੇਟ 'ਤੇ ਆ, ਉਹ ਕਹਿੰਦੇ ਕਿ ਮੈਂ ਚਲੀ ਗਈ ਸੀ। ਉਹ ਸਾਹਮਣੇ ਉੱਥੇ ਹੀ ਖੜ੍ਹੇ ਸੀਗੇ। ਉਹਨਾਂ ਨੇ ਫੋਨ ਕੱਢ ਲਿਆ, ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਪਏ। ਮੈਡਮ ਨੇ ਪੁੱਛਿਆ ਵੀ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਬਸ ਉਹ ਮੈਡਮ ਵਾਪਿਸ ਆ ਗਏ ਮੇਰੇ ਕੋਲ ਕਿ ਤੁਸੀਂ ਮੇਨ ਸਕੂਲ ਇੱਕ ਵਾਰ ਦੱਸੋ ਕਿ ਇੱਦਾਂ ਦਾ ਵੀਡੀਓ ਬਣਾ ਰਹੇ ਆ। ਥੋੜ੍ਹਾ ਘਬਰਾ ਗਏ ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਨਹੀਂ, ਮੈਂ ਗੱਲ ਕਰਦੀ ਹਾਂ। ਉਹ ਫਿਰ ਆ ਕੇ ਆਪਣੀ ਬੱਚੀ ਨੂੰ ਸਕੂਲ ਛੱਡ ਕੇ, ਸਾਡੇ ਕੋਲ ਛੱਡ ਕੇ ਉਹ ਚਲੇ ਗਏ ਵਾਪਿਸ। ਅਸੀਂ ਬੱਚੇ ਨੂੰ ਪਿਆਰ ਕੀਤਾ, ਨਾਲ ਹੀ ਅਸੀਂ ਕਲਾਸ 'ਚ ਭੇਜਤਾ। 27 ਨੂੰ ਵੀ ਬੱਚਾ ਸਾਡੇ ਕੋਲ ਆਇਆ। 28 ਨੂੰ ਫਿਰ ਉਹ ਆਪਣੇ ਹਸਬੈਂਡ ਨੂੰ ਲਈ, 27 ਨੂੰ ਉਹਨਾਂ ਨੂੰ ਸਕੂਲ 'ਚੋਂ ਬੁਲਾਇਆ ਗਿਆ। ਕਾਫੀ ਵਾਰ ਉਹਨਾਂ ਨੂੰ ਫੋਨ ਕੀਤੇ, ਉਹਨੇ ਮਦਰ ਨੇ ਤਾਂ ਫੋਨ ਪਿਕ ਹੀ ਨਹੀਂ ਕੀਤਾ। ਫਾਦਰ ਨੇ ਫੋਨ ਪਿਕ ਕੀਤਾ, ਉਹ ਕਹਿੰਦੇ ਮੇਰੇ ਕੋਲ ਸਿਰਫ ਸੈਟਰਡੇ ਟਾਈਮ ਹੈ, ਮੈਂ ਸੈਟਰਡੇ ਹੀ ਆ ਸਕਦਾ ਹੈ। ਕਿ ਸਕੂਲ ਵਾਲਿਆਂ ਨੇ ਇਸ ਲਈ ਕਿ ਮਤਲਬ ਬੁਲਾਉਣ ਲਈ ਉਹਨੂੰ ਫੋਨ ਕੀਤੇ ਕਿ ਤੂੰ ਸਾਡੇ ਸਟਾਫ ਨਾਲ ਇੱਦਾਂ ਮਤਲਬ ਬਦਤਮੀਜ਼ੀ ਕੀਤੀ ਹੈ, ਤਾਂ ਅਸੀਂ ਬੈਠ ਕੇ ਉਹਨਾਂ ਨੂੰ ਪੁੱਛਦੇ ਹਾਂ। ਉਹ ਨਹੀਂ ਆਏ। ਫਿਰ ਉਸ ਤੋਂ ਬਾਅਦ 28 ਨੂੰ ਉਹਨਾਂ ਦੇ ਦੋਨੋਂ ਹਸਬੈਂਡ ਵਾਈਫ ਮਾਰਨਿੰਗ ਬੱਚਾ ਛੱਡਣ ਆਏ ਹੈ ਅਤੇ ਟੀਚਰਸ ਨੇ ਉਹਨਾਂ ਨੂੰ ਕਿਹਾ ਕਿ ਸਾਡੇ ਮੈਡਮ ਆ ਰਹੇ ਆ, ਹੈਡਮਿਸਟਰ, ਤੁਸੀਂ ਗੱਲ ਕਰ ਲਓ ਉਹਨਾਂ ਦੇ ਨਾਲ। ਉਹ ਬਾਹਰ ਵੀ ਟੀਚਰਸ ਦੇ ਨਾਲ ਬਦਤਮੀਜ਼ੀ ਨਾਲ ਬਹੁਤ ਜ਼ਿਆਦਾ ਬੋਲਦੇ ਸੀਗੇ। ਬੱਚਾ ਜਿਹੜੇ ਕਲਾਸ ਟੀਚਰ ਉਹ ਕਲਾਸ 'ਚ ਲੈ ਗਏ, ਬੱਚਾ ਚਲਾ ਗਿਆ ਕਲਾਸ 'ਚ। ਉਹ ਫਿਰ ਜਿੱਦਾਂ ਬਾਹਰ ਟੀਚਰਾਂ ਨੂੰ ਬੋਲਦੇ ਸੀ, ਮੈਂ ਉਹਨਾਂ ਨੂੰ ਕਿਹਾ ਕਿ ਸਰ ਪਲੀਜ਼ ਅੰਦਰ ਆ ਜਾਓ, ਤੁਸੀਂ ਵੀਡੀਓ 'ਚ ਸੁਣ ਵੀ ਸਕਦੇ ਆ, ਸਾਡੇ ਕੋਲ ਵੀ ਵੀਡੀਓ ਹੈ ਪੂਰੀ। ਮਤਲਬ ਕਿਹਾ ਕਿ ਸਰ ਪਲੀਜ਼ ਅੰਦਰ ਆ ਜਾਓ। ਤੋਂ ਅੰਦਰ ਆ ਕੇ ਜਿੱਦਾਂ ਉੱਪਰ ਚੜ੍ਹ ਚੜ੍ਹ ਕੇ ਬੋਲ ਕੇ, ਮਤਲਬ ਬਿਲਕੁਲ ਟੇਬਲ ਦੇ ਕੋਲ ਰਹਿਣ, ਤਾਂ ਇੱਕ ਲੇਡੀ ਆਪਣੇ ਸੈਲਫ ਡਿਫੈਂਸ 'ਚ ਤਾਂ ਮੈਮ ਆਨਸਰ ਤਾਂ ਮੈਂ ਦਊਂਗੀ। ਮੈਨੂੰ ਸਾਰੇ ਕਹਿੰਦੇ ਕਿ ਤੂੰ ਐਗਰੈਸ਼ਨ ਦਿਖਾਇਆ ਉਸ ਟਾਈਮ 'ਤੇ ਜਾਂ ਕੁਛ ਕੀਤਾ।
ਅੱਜ ਤੁਸੀਂ ਚਾਈਲਡ ਰਾਈਟ ਪ੍ਰੋਟੈਕਸ਼ਨ ਦੇ ਵਿਚਕਾਰ ਪਹੁੰਚੇ ਹੋ, ਕਮਿਸ਼ਨ ਦੇ ਉੱਥੇ ਪਹੁੰਚੇ ਹੋ, ਤੁਸੀਂ ਆਪਣੀ ਸਾਈਡ ਤੋਂ ਕੀ ਕੁਝ ਲੈ ਕੇ ਆਏ ਹੋ, ਆਪਣੇ ਪਾਸੋਂ ਕੀ ਬਿਆਨ ਜਿਹੜਾ ਜਾਰੀ ਕੀਤਾ ਗਿਆ? ਕਿਉਂਕਿ ਇੱਕ ਪਾਸੇ ਦੀ ਸਟੋਰੀ ਤਾਂ ਲੋਕਾਂ ਨੇ ਦੇਖੀ ਹੈ, ਲੇਕਿਨ ਦੂਜੇ ਪਾਸੇ ਦੇ ਪੱਖ ਜਾਣਨਾ ਵੀ ਜ਼ਰੂਰੀ ਹੈਗਾ।
ਮੈਮ, ਹਾਲੇ ਤਾਂ ਸਰ ਨੇ ਜਿੱਦਾਂ ਕਿਹਾ ਕਿ ਵੇਟ ਕਰਨ ਨੂੰ ਬਾਹਰ, ਅਤੇ ਹੁਣ ਜਦੋਂ ਬੁਲਾਉਂਗੇ ਅੰਦਰ, ਜੋ ਜੋ ਸਰ ਸਾਤੋਂ ਪੁੱਛੋਗੇ, ਉਹ ਫਿਰ ਸਰ ਨੂੰ ਅਸੀਂ ਆਨਸਰ ਕਰਾਂਗੇ।
ਕਿਉਂਕਿ ਸਕੂਲ ਦੇ ਵਿਚਕਾਰ ਸੀਸੀਟੀਵੀ ਫੁਟੇਜ ਹੁੰਦੀ ਹੈ, ਤੁਸੀਂ ਉਹ ਵੀ ਲੈ ਕੇ ਆਏ ਹੋ?
ਹਾਂਜੀ।
ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸਾਈਡ ਦੀ ਸਟੋਰੀ ਤਾਂ ਲੋਕਾਂ ਨੇ ਸਾਰੀ ਦੇਖੀ ਹੋਏਗੀ, ਬਹੁਤ ਵਾਇਰਲ ਹੋਈ ਹੈ ਵੀਡੀਓ, ਲੇਕਿਨ ਦੂਜਾ ਪੱਖ ਜਾਣਨਾ ਵੀ ਜ਼ਰੂਰੀ ਹੈ। ਕਹਿੰਦੇ ਨੇ ਕਿ ਨਿਆਂ ਤਾਂ ਹੁੰਦਾ ਜਦ ਦੋਨੋਂ ਪੱਖਾਂ ਨੂੰ, ਦੋਨੋਂ ਪਾਸੇ ਨੂੰ ਸੁਣਿਆ ਜਾਵੇ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, dainiksavera TV।